ਜੋ ਅੱਜ ਰਿਜ਼ਲਟ ਆਏ ਨੇ ਸਾਰੇ ਸਾਰੀ ਜੁਆਇੰਟ ਟੀਮ ਦੇ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਪਰਿਵਾਰ ਦੇ ਨਾਲ ਜੋ ਉਹਨਾਂ ਨੇ ਆਪਣਾ ਪ੍ਰਚਾਰ ਕੀਤਾ ਹੈ ਪਾਰਟੀ ਦਾ।
ਜਿੱਤ ਪ੍ਰਾਪਤ ਹੋਈ, ਉਸ ਤੋਂ ਬਾਅਦ ਘਰ ਦੇ ਵਿੱਚ ਆਏ, ਫਾਦਰ ਸਾਹਿਬ ਨੂੰ ਮਿਲੇ, ਫਾਦਰ ਸਾਹਿਬ ਨੇ ਪਹਿਲਾ ਸ਼ਬਦ ਕੀ ਕਿਹਾ?
ਤੇ ਉਹਨਾਂ ਨੇ ਵੀ ਮੇਰੀ ਕਾਮਯਾਬੀ ਮੰਗੀ ਔਰ ਮੈਂ ਵੀ ਉਹਨਾਂ ਦਾ ਆਸ਼ੀਰਵਾਦ ਲਿਆ। ਔਰ ਬੜੇ ਭਾਗਾਂ ਵਾਲੇ ਹੁੰਦੇ ਨੇ ਬੱਚੇ ਜਿਹਨਾਂ ਨੂੰ ਮਾਂ ਬਾਪ ਦਾ ਆਸ਼ੀਰਵਾਦ ਮਿਲਦਾ ਹੈ, ਕਿਉਂਕਿ ਅੱਜ ਦਾ ਦਿਨ ਹੈ ਇਤਿਹਾਸਕ ਦਿਨ ਹੈ।
ਬਿਲਕੁਲ।
ਇਹ ਇਤਿਹਾਸਕ ਦਿਨ ਹੈ ਔਰ ਜਲੰਧਰ ਵੈਸਟ ਦੇ ਇਲਾਕੇ ਦੀ ਜੋ ਜਿੱਤ ਹੈ, ਉਹ ਵੀ ਇਤਿਹਾਸਕ ਜਿੱਤ ਹੋਈ ਹੈ। ਔਰ ਜਲੰਧਰ ਦੇ ਸ਼ਹਿਰ ਦੇ, ਜਲੰਧਰ ਵੈਸਟ ਦੇ ਸਾਰੀਆਂ ਜੋ ਕਮੀਆਂ ਹੈਗੀਆਂ ਨੇ ਦੂਰ ਕਰਾਂਗੇ। ਲੋਕਾਂ ਨੂੰ ਜੋ ਮੁੱਢਲੀਆਂ ਸਹੂਲਤਾਂ ਕਾਫੀ ਦੇਰ ਤੋਂ ਨਹੀਂ ਮਿਲ ਰਹੀਆਂ ਹੈਗੀਆਂ, ਸਾਰੇ ਦਸ ਦਸ ਜਿਹੜੇ ਅਸੀਂ ਪੁਆਇੰਟ ਔਰ ਜੋ ਕਿਹਾ ਸੀ ਅਸੀਂ ਇਹ ਕੰਮ ਕਰਾਂਗੇ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਵੱਡੀ ਜਿੱਤ ਤੋਂ ਬਾਅਦ ਮਹਿੰਦਰ ਭਗਤ ਹੋਰੀ ਘਰ ਦੇ ਵਿੱਚ ਆਏ ਨੇ। ਘਰ ਦੇ ਵਿੱਚ ਭਰਵਾਂ ਸਵਾਗਤ ਜਿਹੜਾ ਹੈ ਉਹ ਪਰਿਵਾਰ ਵੱਲੋਂ ਵੀ ਕੀਤਾ ਗਿਆ, ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਵੀ ਸਵਾਗਤ ਕੀਤਾ ਗਿਆ। ਪਟਾਕਿਆਂ ਦੇ ਨਾਲ ਇਹ ਵੱਡਾ ਸਵਾਗਤ ਹੋਇਆ ਹੈ। ਪਰਿਵਾਰ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਤਿਹਾਸਕ ਜਿਹੜੀ ਹੈ ਉਹ ਜਿੱਤ ਹੋਈ ਹੈ। ਮਹਿੰਦਰ ਭਗਤ ਹੋਰੀ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਮੈਂ ਕਿੰਨੀ ਕੁ ਖੁਸ਼ੀ ਹੈ ਮਨ ਦੇ ਵਿੱਚ ਇਸ ਵਕਤ, ਖਿਆਲ ਕੀ ਚੱਲ ਰਿਹਾ ਜਿੱਤ ਤੋਂ ਬਾਅਦ ਆਫਟਰ?
ਅੱਜ ਰਿਜ਼ਲਟ ਆਇਆ ਹੈਗਾ, ਨੈਚੁਰਲੀ ਜਦੋਂ ਕੋਈ ਆਦਮੀ ਕਾਮਯਾਬ ਹੁੰਦਾ ਖੁਸ਼ੀ ਤਾਂ ਹੁੰਦੀ ਹੈਗੀ, it is by nature. ਤੇ ਮੈਂ ਸਭ ਤੋਂ ਪਹਿਲੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਇਲੈਕਸ਼ਨ ਦਰਮਿਆਨ ਇਹ ਜੋ ਅੱਜ ਰਿਜ਼ਲਟ ਆਏ ਨੇ ਸਾਰੇ ਸਾਰੀ ਜੁਆਇੰਟ ਟੀਮ ਦੇ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਪਰਿਵਾਰ ਦੇ ਨਾਲ ਜੋ ਉਹਨਾਂ ਨੇ ਆਪਣਾ ਪ੍ਰਚਾਰ ਕੀਤਾ ਹੈ ਪਾਰਟੀ ਦਾ ਮੇਰੇ ਐਜ਼ ਏ ਕੈਂਡੀਡੇਟ, ਉਹਦੇ ਨਾਲ ਜੋ ਸਾਰੇ ਮਿਨਿਸਟਰ, ਐਮ ਐਲ ਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਜਿੰਨੇ ਵੀ ਲੋਕੀ ਬਾਹਰੋਂ ਆਏ ਸਨ, ਵਲੰਟੀਅਰ ਸਾਹਿਬਾਨ, ਉਹਨਾਂ ਨੇ ਬਹੁਤ ਮਿਹਨਤ ਕਰਕੇ ਮਿਹਨਤ ਕਰਕੇ ਜੋ ਹੈ ਕੰਮ ਕੀਤਾ।
ਹੂੰ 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 ਹੂੰ
ਅੱਜ ਉਹਦੇ ਸਦਕਾ ਹੀ ਇੰਨੀ ਵੱਡੀ ਲੀਡ ਮਿਲੀ ਹੈ, ਬੜੀ ਭਾਰੀ ਬਹੁਮਤ ਨਾਲ ਜਿੱਤ ਹੋਈ ਹੈ।
ਹੂੰ ਵੋਟਾਂ ਵਾਲੇ ਦਿਨ ਤੁਸੀਂ ਆਪਣੇ ਫਾਦਰ ਸਾਹਿਬ ਦੇ ਪੈਰੀ ਹੱਥ ਲਗਾ ਕੇ ਗਏ ਸੀਗੇ ਕਿ ਆਸ਼ੀਰਵਾਦ ਦਿਓ ਮੈਨੂੰ, ਜਿੱਤ ਪ੍ਰਾਪਤ ਹੋਵੇਗੀ। ਜਿੱਤ ਪ੍ਰਾਪਤ ਹੋਈ, ਉਸ ਤੋਂ ਬਾਅਦ ਘਰ ਦੇ ਵਿੱਚ ਆਏ, ਫਾਦਰ ਸਾਹਿਬ ਨੂੰ ਮਿਲੇ, ਫਾਦਰ ਸਾਹਿਬ ਨੇ ਪਹਿਲਾ ਸ਼ਬਦ ਕੀ ਕਿਹਾ?
ਦੇਖੋ, ਹਮੇਸ਼ਾ ਮਾਂ-ਬਾਪ ਆਪਣੇ ਬੱਚਿਆਂ ਦਾ ਭਲਾ ਮੰਗਦਾ ਹੈ ਔਰ ਬੱਚਿਆਂ ਦੀ ਕਾਮਯਾਬੀ ਮੰਗਦਾ ਹੈ, ਕੋਈ ਵੀ ਮਾਂ-ਬਾਪ ਹੋਵੇ। ਤੇ ਉਹਨਾਂ ਨੇ ਵੀ ਮੇਰੀ ਕਾਮਯਾਬੀ ਮੰਗੀ ਔਰ ਮੈਂ ਵੀ ਉਹਨਾਂ ਦਾ ਆਸ਼ੀਰਵਾਦ ਲਿਆ।
ਹੂੰ ਬਿਲਕੁਲ।
ਔਰ ਬੜੇ ਭਾਗਾਂ ਵਾਲੇ ਹੁੰਦੇ ਨੇ ਬੱਚੇ ਜਿਹਨਾਂ ਨੂੰ ਮਾਂ-ਬਾਪ ਦਾ ਆਸ਼ੀਰਵਾਦ ਮਿਲਦਾ ਹੈ।
ਹੂੰ
ਸੋ ਇਸ ਕਰਕੇ ਇਹ ਤੇ ਸੁਭਾਵਿਕ ਹੈਗਾ।
ਅੱਛਾ, ਪੂਰੇ ਪਰਿਵਾਰ ਦੇ ਨਾਲ ਸਵਾਗਤ ਹੋਇਆ ਤੁਹਾਡਾ। ਇੱਕ ਤਾਂ ਘਰ ਦਾ ਪਰਿਵਾਰ ਤਾਂ ਹੈ, ਆਮ ਆਦਮੀ ਪਾਰਟੀ ਦੇ ਪਰਿਵਾਰ ਨੇ ਵੀ ਸਵਾਗਤ ਕੀਤਾ। ਸਵਾਗਤ ਕਿਹੋ ਜਿਹਾ ਲੱਗਿਆ ਤੁਹਾਨੂੰ?
ਪਾਰਟੀ ਨੇ ਬਹੁਤ ਹੀ ਮਨੋਂ ਅੰਦਰ ਖੁਸ਼ੀ ਹੋਈ, ਕਿਉਂਕਿ ਜਿਹਨਾਂ ਲੋਕਾਂ ਨੇ ਤਿੰਨ ਹਫ਼ਤੇ ਲਗਾਤਾਰ ਇੱਕ ਮਹੀਨੇ ਤੋਂ ਪ੍ਰਚਾਰ ਕਰ ਰਹੇ ਸਨ, ਮਿਹਨਤ ਕਰ ਰਹੇ ਸਨ, ਉਹਨਾਂ ਦੇ ਮਨ 'ਚ ਬਹੁਤ ਇੱਕ ਇਸ ਸਮੇਂ ਦਾ, ਅੱਜ ਦੇ ਦਿਨ ਦਾ ਇੰਤਜ਼ਾਰ ਸੀ।
ਹੂੰ। ਹੂੰ।
ਜਦੋਂ ਉਹਨਾਂ ਨੇ ਦੇਖਿਆ ਕਿ ਵੀ ਇਤਨਾ ਅੱਛਾ ਰਿਜ਼ਲਟ ਆਇਆ, ਉਹਨਾਂ ਨੈਚੁਰਲੀ ਉਹਨਾਂ ਦੇ ਮਨ 'ਚ ਬਹੁਤ ਖੁਸ਼ੀ ਹੋਈ ਔਰ ਸਾਰਿਆਂ ਨੇ ਰਲ ਮਿਲ ਕੇ ਅਸੀਂ ਖੁਸ਼ੀ ਅੱਜ ਮਨਾਈ ਹੈਗੀ ਹੈ।
ਹੂੰ।
ਸੋ ਮੈਂ ਕਾਰਜਕਰਤਾ ਦਾ ਬਹੁਤ ਧੰਨਵਾਦ ਕਰਨਾ, ਕਿਉਂਕਿ ਅੱਜ ਦਾ ਦਿਨ ਹੈ ਇਤਿਹਾਸਿਕ ਦਿਨ ਹੈ।
ਬਿਲਕੁਲ।
ਇਹ ਇਤਿਹਾਸਿਕ ਦਿਨ ਹੈ ਔਰ ਜਲੰਧਰ ਵੈਸਟ ਦੇ ਇਲਾਕੇ ਦੀ ਜੋ ਜਿੱਤ ਹੈ, ਉਹ ਵੀ ਇੱਕ ਇਤਿਹਾਸਿਕ ਜਿੱਤ ਹੋਈ ਹੈ। ਇੰਨੀ ਵੱਡੀ ਜਿੱਤ ਪਹਿਲੇ ਕਦੇ ਵੀ ਜਲੰਧਰ ਵੈਸਟ ਦੀ ਨਹੀਂ ਹੋਈ।
ਅੱਛਾ, ਬੜੇ ਕੰਮ ਅ, ਭਗਵੰਤ ਸਿੰਘ ਮਾਨ ਹੋਰਾਂ ਨੇ ਵੀ ਕਹੇ ਕਿ ਬਈ ਜੇਕਰ ਅਸੀਂ ਜਿੱਤਦੇ ਹਾਂ ਤੇ ਜਲੰਧਰ ਵੈਸਟ ਜੋ ਕਿ ਸੰਤਾਪ ਝੇਲ ਰਿਹਾ ਹੈ, ਉਸ ਨੂੰ ਅਸੀਂ ਸੰਤਾਪ ਤੋਂ ਕੱਢਾਂਗੇ। ਕਿੰਨੇ ਚਿਰ ਦੇ ਵਿੱਚ ਹੁਣ ਕੱਢੋਗੇ ਤੁਸੀਂ?
ਦੇਖੋ, ਹੁਣ ਸ਼ੁਰੂਆਤ ਹੋਈ ਹੈਗੀ ਹੈ।
ਹੂੰ।
ਅਸੀਂ ਜੋ ਪ੍ਰਸ਼ਾਸਨ ਹੈ ਉਹਨੂੰ ਮਿਲ ਕੇ ਔਰ ਸੀਐਮ ਸਾਹਿਬ ਦੀ ਸਲਾਹ ਨਾਲ ਜਿੱਦਾਂ ਕਹਿਣਗੇ ਉਹਦੇ ਮੁਤਾਬਕ ਅਸੀਂ ਸਟੈਪ ਬਾਈ ਸਟੈਪ ਆਪਣੇ ਪ੍ਰੋਜੈਕਟ ਬਣਾ ਕੇ ਭੇਜਾਂਗੇ ਔਰ ਜਲੰਧਰ ਦੇ ਸ਼ਹਿਰ ਦੇ, ਜਲੰਧਰ ਵੈਸਟ ਦੇ ਸਾਰੀਆਂ ਜੋ ਕਮੀਆਂ ਹੈਗੀਆਂ ਨੇ ਦੂਰ ਕਰਾਂਗੇ।
ਹੂੰ। ਹੂੰ।
ਵਿਕਾਸ ਦਾ ਕੰਮ ਪਹਿਲ ਦੇ ਆਧਾਰ 'ਤੇ ਹੋਵੇਗਾ ਤਾਂ ਕਿ ਜਨਤਾ ਦੇ ਮਨ 'ਚ ਜੋ ਰੋਸ਼ ਹੈ ਉਹ ਦੂਰ ਕੀਤਾ ਜਾਵੇਗਾ, ਕਿਉਂਕਿ ਲੋਕਾਂ ਨੂੰ ਜੋ ਮੁੱਢਲੀਆਂ ਸਹੂਲਤਾਂ ਕਾਫੀ ਦੇਰ ਤੋਂ ਨਹੀਂ ਮਿਲ ਰਹੀਆਂ ਹੈਗੀਆਂ।
ਹੂੰ। ਹੂੰ।
ਅੱਜ ਵੀ ਗੰਦਾ ਪਾਣੀ ਆ ਰਿਹਾ ਹੈਗਾ, ਸੀਵਰੇਜ ਬਲਾਕ ਹੈਗਾ। ਸੋ ਉਸ ਨੂੰ ਅਸੀਂ ਸਾਰਾ ਪਹਿਲੇ ਆਧਾਰ 'ਤੇ ਕਰਾਂਗੇ। ਨਸ਼ਾ ਬੜੀ ਬਿਮਾਰੀ ਹੈ, ਉਹਦਾ ਹੱਲ ਹੱਲ ਕੱਢਿਆ ਜਾਏਗਾ।
ਹੂੰ। ਅੱਛਾ, ਇੱਕ ਸਾਡੇ ਚੈਨਲ ਦੇ ਉੱਤੇ ਕੋਈ ਅਜਿਹਾ ਵਾਅਦਾ ਜੋ ਤੁਸੀਂ ਪੂਰਾ ਕਰੋਗੇ ਹੁਣ, ਕਿਉਂਕਿ ਤੁਸੀਂ ਐਮਐਲਏ ਬਣ ਗਏ ਹੈਗੇ ਹੋ, ਸਹੁੰ ਚੱਕਣ ਤੋਂ ਬਾਅਦ ਬਾਏ ਕੁਝ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਤੁਸੀਂ ਵਾਅਦਾ ਪੂਰਾ ਕਰਨ ਦੇ ਆਧਾਰ ਤੇ ਹੋਵੋਗੇ?
ਅਸੀਂ ਇਲੈਕਸ਼ਨ ਦੇ ਵਿੱਚ ਵੀ ਦਸ ਪੁਆਇੰਟ ਏਜੰਡਾ ਦਿੱਤਾ ਸੀ
ਹੂੰ।
ਔਰ ਉਸੇ ਤਰ੍ਹਾਂ ਅਸੀਂ ਜੋ ਹੈ ਵਨ ਬਾਈ ਵਨ ਜਿਹੜਾ ਹੈਗਾ ਉਹ ਸਾਰੇ ਦਸ ਦਸ ਜਿਹੜੇ ਅਸੀਂ ਪੁਆਇੰਟ ਔਰ ਜੋ ਅਸੀਂ ਕਿਹਾ ਸੀ ਅਸੀਂ ਇਹ ਕੰਮ ਕਰਾਂਗੇ, ਉਹ ਪਹਿਲੇ ਆਧਾਰ ਤੇ ਕੀਤੇ ਜਾਣਗੇ ਸਟੈਪ ਬਾਈ ਸਟੈਪ।
ਹੂੰ। ਹੂੰ। ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਸੀਗਾ ਕਿ ਬਈ ਇਹਨਾਂ ਨੂੰ ਤੁਸੀਂ ਐਮਐਲਏ ਦੇ ਜਿਹੜੀ ਆ ਪੌੜੀਆਂ ਚੜਾ ਦਿਓ, ਅੱਗੇ ਮੰਤਰੀ ਦੀ ਪੌੜੀ ਮੈਂ ਆਪ ਚੜਾ ਦੂੰਗਾ। ਉਮੀਦ ਹੈ ਕਿ ਹੁਣ ਤੁਸੀਂ ਮੰਤਰੀ ਵੀ ਬਣ ਸਕਦੇ ਹੋ।
ਇਹ ਤੇ ਪੈਰੋਗੇਟਿਵ ਹੈਗਾ, ਸੀਐਮ ਸਾਹਿਬ ਦਾ ਪੈਰੋਗੇਟਿਵ ਹੈਗਾ ਔਰ ਬਾਕੀ ਜੋ ਸੀਐਮ ਸਾਹਿਬ ਨੇ ਕਿਹਾ ਹੈਗਾ ਡੈਫੀਨੇਟਲੀ ਉਹ ਓਨਰ ਵੀ ਕਰਨਗੇ, ਕਿਉਂਕਿ ਜੋ ਸੀਐਮ ਸਾਹਿਬ ਨੇ ਕਹਿ ਦਿੱਤਾ, ਮੇਰਾ ਉਹਦੇ ਪ੍ਰਤੀ ਕੋਈ ਚਰਚਾ ਕਰਨਾ ਬਣਦਾ ਨਹੀਂ ਹੈਗਾ।
ਹੂੰ। ਹੂੰ। ਹੂੰ।
ਜਿਹੜਾ ਆਲਰੇਡੀ ਚੀਜ਼ ਡਿਕਲੇਅਰ ਹੋ ਚੁੱਕੀ ਹੈਗੀ ਹੈ, ਉਹ ਤੇ ਹੈ ਹੀ ਹੈ।
ਹੂੰ। ਮਤਲਬ ਮੰਤਰੀ ਤੁਸੀਂ ਬਣ ਰਹੇ ਹੋ, ਕਨਫਰਮਡ?
ਇਹ ਤਾਂ ਮੁੱਖ ਮੰਤਰੀ ਸਾਹਿਬ ਦਾ ਹੈਗਾ ਨਾ, ਉਹਨਾਂ ਬਣਾਉਣਾ ਹੈਗਾ। It is prerogative of the C M, ਮੈਂ ਕਹਿ ਰਿਹਾ।
ਠੀਕ ਹੈ, ਸ਼ੁਕਰੀਆ ਜੀ ਬਹੁਤ ਬਹੁਤ ਤੇ ਮੁਬਾਰਕਾਂ ਤੁਹਾਨੂੰ ਇੱਕ ਵਾਰ ਫਿਰ ਤੋਂ। ਤਾਂ ਬਿਲਕੁਲ ਮਹਿੰਦਰ ਭਗਤ ਹੋਰੀ ਨੇ ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜੋ ਅਸੀਂ ਚੈੱਕਲਿਸਟ ਪਹਿਲਾਂ ਦਿੱਤੀ ਸੀਗੀ, ਦਸ ਕੰਮ ਜੋ ਪਹਿਲ ਦੇ ਆਧਾਰ ਤੇ ਦੱਸੇ ਸੀਗੇ ਕਿ ਆ ਅਸੀਂ ਕਰਾਂਗੇ, ਤਾਂ ਉਹਨਾਂ ਵਿੱਚੋਂ ਹੁਣ ਬਾਏ ਵਨ ਬਾਏ ਵਨ ਜਿਹੜੇ ਉਹ ਕੰਮ ਸਹੁੰ ਚੁੱਕਣ ਤੋਂ ਬਾਅਦ ਜਿਹੜੇ ਨੇ ਉਹ ਕੀਤੇ ਜਾਣਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।